ਗੁਰੂ ਕੀ ਸਾਧ ਸੰਗਤ, ਬਾਬਾ ਜੀ ਚੂਨੀਏ ਰੋਡ ਵਿੱਚ ਬਿਰਾਜਮਾਨ ਸਨ। ਇੱਕ ਦਿਨ ਕੋਈ ਸਰਦਾਰ ਦਰਸ਼ਨ ਕਰਨ ਵਾਸਤੇ ਆਇਆ। ਦਰਸ਼ਨ ਕਰਕੇ ਪ੍ਰਸੰਨਤਾ ਪ੍ਰਾਪਤ ਕੀਤੀ, ਬੇਨਤੀ ਕੀਤੀ, ਪਾਤਸ਼ਾਹ ਆਪ ਜੀ ਕਾਰ ਵਿੱਚ ਚਰਨ ਪਾਓ ਤੇ ਕਾਰ ਪਵਿੱਤਰ ਕਰੋ। ਤਾਂ ਸਾਧ ਸੰਗਤ ਬਾਬਾ ਜੀ ਨੇ ਬੇਨਤੀ ਪ੍ਰਵਾਨ ਕਰ ਲਈ। ਕਾਰ ਵਿੱਚ ਬੈਠ ਕੇ ਸੈਰ ਕਰਦੇ ਹੋਏ ਸ੍ਰੀ ਅੰਮ੍ਰਿਤਸਰ ਪਹੁੰਚੇ। ਨਾਲ ਹਜ਼ੂਰੀ ਸੇਵਾ ਵਿੱਚ ਭਾਈ ਉੱਤਮ ਸਿੰਘ ਜੀ ਤੇ ਧਾਰਾ ਸਿੰਘ ਜੀ ਹਨ। ਸੁਲੱਖਣ ਸਿੰਘ ਨੂੰ ਪਿੱਛੇ ਠਾਠ ਵਿੱਚ ਛੱਡ ਆਏ। ਸ਼ਾਮਾਂ ਨੂੰ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਕੇ ਦਰਸ਼ਨ ਕੀਤੇ। ਕਿਸੇ ਨੂੰ ਪਤਾ ਨਾ ਲੱਗਿਆ ਕਿਉਂਕਿ ਕੋਠੇ ਪਰ ਬੈਠੇ ਕੀਰਤਨ ਸੁਣਦੇ ਰਹੇ। ਰਾਤ ਨੂੰ ਸਾਢੇ ਦਸ ਵਜੇ ਪਾਲਕੀ ਸ੍ਰੀ ਅਕਾਲ ਤਖਤ ਸਾਹਿਬ ਜਾਣ ਵੇਲੇ ਬਾਬਾ ਜੀ ਸੇਵਾ ਵਿੱਚ ਹਾਜ਼ਰ ਹੋ ਗਏ। ਹਜ਼ੂਰ ਨੇ ਪਾਲਕੀ ਦੀ ਸੇਵਾ ਕੀਤੀ। ਸੰਗਤ ਦੇ ਨਾਲ ਸ਼ਬਦ ਕੀਰਤਨ ਕਰਦੇ ਸੁਣਦੇ ਹੋਏ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੇ। ਉਸੇ ਵੇਲੇ ਸੰਗਤ ਨੇ ਦਰਸ਼ਨ ਕਰਕੇ ਬਾਬਾ ਜੀ ਨੂੰ ਨਮਸਕਾਰ ਕੀਤੀ। ਗੁਰਮੁਖ ਸਿੰਘ ਗਿਆਨੀ ਨੇ ਬੇਨਤੀ ਕੀਤੀ, ਪਾਤਸ਼ਾਹ ਔੜ ਬਹੁਤ ਲੱਗੀ ਹੋਈ ਹੈ, ਔੜ ਬਹੁਤ ਲੱਗੀ ਹੈ, ਆਪ ਜੀ ਕਿਰਪਾ ਕਰੋ। ਹਜ਼ੂਰ ਨੇ ਮੁਸਕਰਾਉਂਦਿਆਂ ਕਿਹਾ, ਬਈ ਕਾਹਦੀ ਔੜ ਲੱਗੀ ਹੈ? ਤਾਂ ਗਿਆਨੀ ਜੀ ਨੇ ਆਖਿਆ, ਪਾਤਸ਼ਾਹ ਦੋਨੋਂ ਹੀ ਔੜਾਂ ਹਨ। ਅੰਮ੍ਰਿਤ ਰੂਪੀ ਵਰਖਾ ਪਾ ਕੇ ਜਗਿਆਸੂ ਰੂਪੀ ਪਪੀਹਾਂ ਨੂੰ ਤ੍ਰਿਪਤ ਕਰੋ। ਇਸ ਤਰ੍ਹਾਂ ਬਚਨ ਕਰਦੇ ਪਰਕਰਮਾ ਵਿੱਚ ਤੁਰੇ ਜਾਂਦੇ ਸਨ। ਪਿੱਛੇ ਸੰਗਤ ਦਾ ਬਹੁਤ ਹੀ ਇਕੱਠ ਹੋ ਗਿਆ। ਜਿਸ ਵਕਤ ਬਾਬੇ ਬੁੱਢੇ ਸਾਹਿਬ ਦੀ ਵੇਰ ਲੰਘ ਕੇ ਖੁੱਲ੍ਹੀ ਜਗ੍ਹਾ ਆਈ, ਜਿੱਥੇ ਕਿ ਪੰਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਕੀਤੇ ਜਾਂਦੇ ਸਨ, ਇੱਥੇ ਹਜ਼ੂਰ ਬੈਠ ਗਏ। ਸੰਗਤ ਵੀ ਚਾਰ ਚੁਫੇਰੇ ਬੈਠ ਗਈ। ਸੰਗਤ ਵੀ ਚਾਰ ਚੁਫੇਰੇ ਬੈਠ ਗਈ ਤੇ ਬਾਬਾ ਜੀ ਨੇ ਸੰਗਤ ਨੂੰ ਸੁੱਖ ਆਨੰਦ ਪੁੱਛਦਿਆਂ ਪੁੱਛਦਿਆਂ ਬਾਣੀ ਚਲਾ ਲਈ ਤੇ ਬਚਨ ਕਰਨ ਲੱਗੇ ਵੀ ਫਰੀਦ ਜੀ ਨੇ ਬਾਰਾਂ ਸਾਲ ਪੱਤੇ ਸੂਤ ਕੇ ਖਾਧੇ, ਬਾਰਾਂ ਸਾਲ ਖੂਹ ਵਿੱਚ ਪੁੱਠਾ ਲਟਕੇ ਹੈ, ਬਾਰਾਂ ਸਾਲ ਖਵਾਜੇ ਪੀਰ ਦੇ ਪਾਸ ਅਜਮੇਰ ਸ਼ਹਿਰ ਖਿਦਮਤ ਉਠਾਈ, ਅੰਮ੍ਰਿਤ ਵੇਲੇ ਪਾਣੀ ਗਰਮ ਕਰਕੇ ਇਸ਼ਨਾਨ ਕਰਾਉਣਾ, ਇਹ ਨਿਯਮ ਤੇ ਬਾਕੀ ਹੋਰ ਸਾਰੀ ਸੇਵਾ ਕਰਨੀ। ਇੱਕ ਦਿਨ ਪੀਰ ਜੀ ਨੇ ਸੋਚਿਆ ਕਿ ਕੁਝ ਲੈਣ ਵੀ ਆਇਆ ਹੈ ਜਾਂ ਟੁਕੜੇ ਹੀ ਖਾਊ ਹੈ। ਤਾਂ ਸਾਧ ਸੰਗਤ ਆਪਣੀ ਸ਼ਕਤੀ ਨਾਲ ਮੀਂਹ ਪਵਾਉਣਾ ਸ਼ੁਰੂ ਕਰ ਦਿੱਤਾ। ਫਰੀਦ ਜਿਸ ਧੂਏ ਵਿੱਚੋਂ ਅੱਗ ਲੈਂਦਾ ਸੀ ਉਹ ਅੱਗ ਬੁਝ ਗਈ।
ਹੁਣ ਸੋਚਦਾ ਹੈ ਕੀ ਕਰਾਂ। ਉੱਚੀ ਜਗ੍ਹਾ ਖੜੋ ਕੇ ਦੇਖਿਆ ਤਾਂ ਇੱਕ ਘਰ ਦੀਵਾ ਜਗਦਾ ਦਿਸਿਆ, ਪਰ ਬਾਰਿਸ਼ ਜ਼ੋਰ ਦੀ ਪੈ ਰਹੀ ਹੈ, ਠੱਕਾ ਚੱਲ ਰਿਹਾ ਹੈ, ਗੜੇ ਪੈ ਰਹੇ ਸਨ, ਸਰਦੀ ਦੀ ਕੁਝ ਹੱਦ ਨਹੀਂ ਤੇ ਕੰਬਲੀ ਵੀ ਇੱਕੋ ਹੈ। ਇਹ ਹਾਲਤ ਨੂੰ ਦੇਖ ਕੇ ਤਾਂ ਸ਼ਲੋਕ ਉਚਾਰਿਆ, ਫਰੀਦਾ ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹ, ਚੱਲਾਂ ਤਾਂ ਭਿੱਜੈ ਕੰਬਲੀ ਰਹਾਂ ਤਾਂ ਟੁੱਟੈ ਨੇਹ। ਬਈ ਅੱਗ ਵਾਲਾ ਘਰ ਦੂਰ ਹੈ, ਗਲੀਆਂ ਵਿੱਚ ਚਿੱਕੜ ਹੈ, ਕੰਬਲੀ ਵੀ ਇੱਕੋ ਹੈ, ਵਿਚਾਰਾਂ ਵਿੱਚ ਖਲੋਤਾ ਹੈ। ਆਕਾਸ਼ਬਾਣੀ ਹੋਈ, ਫਰੀਦ ਜਿਸ ਪਿਆਰ ਦੇ ਸਦਕੇ ਸਰੀਰ ਕੁਰਬਾਨ ਦੇਣਾ ਕਰ ਦੇਣਾ ਸੀ, ਆ ਜਿਸ ਪਿਆਰ ਦੇ ਸਦਕੇ ਸਰੀਰ ਕੁਰਬਾਨ ਕਰ ਦੇਣਾ ਸੀ, ਅੱਜ ਉਸ ਪਰ ਕੰਬਲੀ ਦਾ ਸਰਫਾ ਹੋ ਰਿਹਾ ਹੈ ਕਿ ਕੰਬਲੀ ਭਿੱਜ ਜਾਏਗੀ। ਫਰੀਦ ਅਫਸੋਸ ਹੈ, ਅਫਸੋਸ ਹੈ, ਛੱਤੀ ਸਾਲ ਤਪੱਸਿਆ ਕਰਕੇ ਅੱਜ ਇਮਤਿਹਾਨ ਵੇਲੇ ਫੇਲ ਹੋ ਰਿਹਾ ਹੈ। ਇਹ ਸੁਣ ਫਰੀਦ ਨੇ ਹੱਥ ਜੋੜੇ ਤੇ ਆਖਿਆ, ਯਾ ਖੁਦਾ ਮੈਂ ਭੁੱਲ ਗਿਆ, ਭਿਜੋ ਸਿਜੋ ਕੰਬਲੀ ਅੱਲਹ ਵਰਸੋ ਮੇਹੋ, ਜਾਇ ਮਿਲਾਂ ਤਿਨਾ ਸੱਜਣਾ ਟੁੱਟੋ ਨਾਹੀ ਨੇਹੋ। ਕੰਬਲੀਏ ਭਿੱਜ ਜਾ, ਬੇਸ਼ੱਕ ਸਰੀਰ ਵੀ ਲੱਗ ਜਾਏ ਪਰ ਮੁਰਸ਼ਿਦ ਨਾਲੋਂ ਨਿਉ ਨਾ ਟੁੱਟੇ। ਇਹ ਕਹਿ ਫਰੀਦ ਜੀ ਤੁਰ ਪਏ। ਮੋਮਨ ਮੋਮਨ ਕਰਦਾ ਆਵਾਜ਼ ਦਿੱਤੀ, ਮਾਤਾ ਦਰਵਾਜ਼ਾ ਖੋਲ। ਇਹ ਆਵਾਜ਼ ਸੁਣ ਕੇ ਘਰ ਦੀ ਮਾਲਕਣ ਨੇ ਦਰਵਾਜ਼ਾ ਖੋਲ੍ਹਿਆ ਤੇ ਪੁੱਛਿਆ, ਫਰੀਦ ਤੂੰ ਤੂੰ ਇੱਥੇ ਕਿਸ ਤਰ੍ਹਾਂ ਆਇਆ ਹੈ? ਫਰੀਦ ਨੇ ਸਾਰੀ ਵਿਥਿਆ ਸੁਣਾ ਕੇ ਕਿਹਾ, ਮਾਤਾ ਮੈਨੂੰ ਅੱਗ ਚਾਹੀਦੀ ਹੈ। ਤਾਂ ਇਸ ਨੇ ਅੱਗੋਂ ਆਖਿਆ, ਫਰੀਦ ਅੱਗ ਬੜੀ ਮਹਿੰਗੀ ਹੈ, ਬੜੀ ਮਹਿੰਗੀ ਹੈ। ਤਾਂ ਫਰੀਦ ਜੀ ਨੇ ਪੁੱਛਿਆ, ਕਿਤਨੀ ਕੁ ਮਹਿੰਗੀ ਹੈ? ਤਾਂ ਉਸ ਉੱਤਰ ਦਿੱਤਾ, ਫਰੀਦ ਮੈਂ ਹਾਂ ਵੇਸਵਾ, ਜਿਸ ਦਰ ਤੇ ਤੂੰ ਪਹੁੰਚਿਆ ਹੈ, ਜੇ ਤੂੰ ਮੇਰੀ ਸੇਜਾ ਦਾ ਆਨੰਦ ਮਾਣ ਸਕਦਾ ਹੈ ਤਾਂ ਤੈਨੂੰ ਅੱਗ ਮਿਲ ਸਕਦੀ ਹੈ। ਤਾਂ ਇਹ ਗੱਲ ਸੁਣ ਕੇ ਫਰੀਦ ਜੀ ਨੇ ਕਿਹਾ, ਨਹੀਂ ਮਾਤਾ ਨਹੀਂ, ਇਹ ਨਹੀਂ ਹੋ ਸਕਦਾ। ਤਾਂ ਅੱਗੋਂ ਉਸ ਵੇਸਵਾ ਨੇ ਆਖਿਆ, ਤੂੰ ਫਕੀਰ ਹੈ, ਤੂੰ ਬ੍ਰਹਮ ਹੈ, ਤੈਨੂੰ ਕਿਉਂ ਮਾੜਾ ਚੰਗਾ ਭਾਸਦਾ? ਖੁਦਾ ਨੇ ਕਿੱਡੀ ਠੰਡ ਬਣਾਈ ਹੈ, ਪਰ ਮਨ ਵਿੱਚ ਵਿਸ਼ਿਆਂ ਦੀ ਅੱਗ ਲਾ ਦਿੱਤੀ ਹੈ। ਆ ਜਿਸ ਤਰ੍ਹਾਂ ਬੱਦਲਾਂ ਦੁਆਰਾ ਪਾਣੀ ਵਿੱਚ ਅੱਗ ਹੈ, ਤਿਵੇਂ ਹੀ ਇਤਨੀ ਠੰਡ ਦੇ ਹੁੰਦਿਆਂ ਮੇਰੇ ਅੰਦਰ ਆ ਵਿਕਾਰਾਂ ਦੀ ਅੱਗ ਲੱਗੀ ਹੋਈ ਹੈ।
ਜੇ ਤੂੰ ਅੱਗ ਲੈਣੀ ਹੈ ਤਾਂ ਤੈਨੂੰ ਮੇਰਾ ਆਖਿਆ ਮੰਨਣਾ ਪਏਗਾ। ਇਹ ਵਿਚਾਰਨਯੋਗ ਗੱਲ ਹੈ ਸਾਧ ਸੰਗਤ। ਬਾਬਾ ਜੀ ਵਚਨ ਕਰਦੇ ਕਿ ਹੋਰ ਇਮਤਿਹਾਨ ਵਿੱਚੋਂ ਤਾਂ ਜੀਵ ਪਾਸ ਹੋ ਜਾਂਦਾ ਹੈ, ਹੋ ਸਕਦਾ ਹੈ, ਕੋਈ ਔਖਾ ਨਹੀਂ, ਪਰ ਚੇਤਨ ਮਾਇਆ ਪਾਸੋਂ ਬਚਣਾ ਬਹੁਤ ਔਖਾ ਹੈ। ਬਾਬਾ ਜੀ ਨੇ ਵਚਨ ਕੀਤਾ ਹੈ ਕਿ ਸਭ ਇਮਤਿਹਾਨਾਂ ਵਿੱਚੋਂ ਭਾਈ ਇਹ ਔਖਾ ਇਮਤਿਹਾਨ ਹੈ। ਸਾਰਿਆਂ ਇਮਤਿਹਾਨਾਂ ਵਿੱਚੋਂ ਇਹ ਔਖਾ ਇਮਤਿਹਾਨ ਹੈ। ਅੱਜ ਮੈਂ ਇੱਕ ਸਿੱਖ ਸ੍ਰੀ ਕਲਗੀਧਰ ਪਾਸ ਉਹਨਾਂ ਦੇ ਚਰਨਾਂ ਵਿੱਚ ਗਿਆ ਤੇ ਰੋਣ ਲੱਗਿਆ। ਸਾਹਿਬ ਨੇ ਪੁੱਛਿਆ, ਪ੍ਰੇਮੀਆ ਤੂੰ ਕੌਣ ਹੈ ਤੇ ਕਿੱਥੋਂ ਆਇਆ ਬਈ? ਬੇਨਤੀ ਕੀਤੀ, ਗਰੀਬ ਨਵਾਜ ਮੈਂ ਤੁਹਾਡਾ ਸਿੱਖ ਹਾਂ। ਮਹਾਰਾਜ ਮੈਂ ਤੁਹਾਡਾ ਸਿੱਖ ਹਾਂ, ਜੰਗ ਵਿੱਚ ਮੁਸਲਮਾਨਾਂ ਦੇ ਹੱਥ ਆ ਗਿਆ ਸਾਂ, ਕੁਝ ਸਮਾਂ ਉਹਨਾਂ ਪਾਸ ਬਿਤਾਇਆ, ਮੌਕਾ ਲੱਗਣ ਤੇ ਤੁਹਾਡੇ ਚਰਨਾਂ ਵਿੱਚ ਪੁੱਜਾ ਹਾਂ। ਮਹਾਰਾਜ ਮੈਨੂੰ ਆਪਣਾ ਸਿੱਖ ਬਣਾ ਲਓ। ਸਾਹਿਬ ਨੇ ਪੁੱਛਿਆ ਵੀ ਕੀ ਕੀ ਕੁਰਹਿਤ ਕੀਤੀ ਹੂੰ? ਅੱਗੋਂ ਬੇਨਤੀ ਕੀਤੀ, ਗਰੀਬ ਨਵਾਜ ਇਹਨਾਂ ਮੁਸਲਮਾਨਾਂ ਨੇ ਪਹਿਲਾਂ ਮੇਰੇ ਕੇਸ ਕਤਲ ਕੀਤੇ, ਫਿਰ ਸੁੰਨਤ ਕੀਤੀ, ਹੁੱਕਾ ਤਮਾਕੂ ਵੀ ਪਿਆਇਆ, ਕਲਮਾ ਵੀ ਪੜ੍ਹਾਈਆਂ, ਉਹਨਾਂ ਨੇ ਸਾਰੀਆਂ ਸ਼ਰ੍ਹਾ ਕਰਵਾਈਆਂ। ਇਹ ਸੁਣ ਕੇ ਸਾਹਿਬ ਨੇ ਪੁੱਛਿਆ ਵੀ ਤੂੰ ਇਸਤਰੀ ਦਾ ਸੰਗ ਤਾਂ ਨਹੀਂ ਨਾ ਕੀਤਾ? ਤੂੰ ਇਸਤਰੀ ਦਾ ਸੰਗ ਕੀਤਾ ਕਿ ਨਹੀਂ? ਤਾਂ ਸਿੱਖ ਨੇ ਕਿਹਾ, ਗਰੀਬ ਨਵਾਜ ਆਪ ਜੀ ਦੀ ਕਿਰਪਾ ਨਾਲ ਇਸ ਕਰਮ ਤੋਂ ਬਚਿਆ ਹਾਂ। ਤਾਂ ਕਲਗੀਧਰ ਪਾਤਸ਼ਾਹ ਨੇ ਸਾਧ ਸੰਗਤ ਉਸੇ ਵੇਲੇ ਉਹ ਸਿੱਖ ਨੂੰ ਜੱਫੀ ਵਿੱਚ ਲੈ ਲਿਆ ਤੇ ਵਚਨ ਕੀਤਾ, ਸਿੱਖਾ ਤੂੰ ਧੰਨ ਹੈ, ਤੂੰ ਧੰਨ ਹੈ ਜੋ ਤੂੰ ਜਠਰ ਅਗਨੀ ਤੋਂ ਬਚ ਕੇ ਆ ਗਿਆ, ਬਈ ਤੂੰ ਪੂਰਾ ਸਿੱਖ ਹੈ। ਸਾਧ ਸੰਗਤ ਬਾਬਾ ਜੀ ਨੇ ਬਚਨ ਕੀਤਾ, ਗੁਰਮੁਖੋ ਸਭ ਕੁਰਹਿਤਾਂ ਨਾਲੋਂ ਇਹ ਵੱਡੀ ਕੁਰਹਿਤ ਹੈ। ਆ ਸਾਡੇ ਆਗੂਆਂ ਨੇ ਵਿਸ਼ਾ ਭੋਗਣ ਵਾਸਤੇ ਤੁਰਕਣੀ ਕਹਿ ਕੇ ਪਰ ਇਸਤਰੀ ਦੀ ਖੁੱਲ੍ਹ ਕਰ ਛੱਡੀ ਹੈ। ਹੋਰ ਸੰਤਾਂ ਮਹੰਤਾਂ ਨੇ ਵਿਸ਼ਾ ਭੋਗਣ ਵਾਸਤੇ ਸਰਬ ਬ੍ਰਹਮੀ ਬ੍ਰਹਮ ਕਹਿ ਕੇ, ਸਰਬ ਬ੍ਰਹਮ ਬ੍ਰਹਮ ਕਹਿ ਕੇ ਇਹ ਜਗ ਮਿੱਠਾ ਸਮਝ ਰਹੇ ਹਨ। ਸੋ ਪਿਆਰਿਓ, ਸੰਤ ਮਹੰਤ ਰਿਖੀ ਮੁਨੀ ਆਪਣੇ ਆਪ ਨੂੰ ਚੰਗੇ ਜੀਵਨ ਵਾਲੇ ਦਾ ਇੱਥੋਂ ਹੀ ਪਤਾ ਲੱਗਦਾ ਹੈ ਕਿ ਪਰਮਾਰਥ ਦਾ ਰਸ ਆਇਆ ਜਾਂ ਨਹੀਂ। ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ।
ਸੋ ਫਰੀਦ ਨੂੰ ਕਸੌਟੀ ਰੂਪ ਪਰਚਾ ਪੈ ਰਿਹਾ ਹੈ। ਵੇਸਵਾ ਨੇ ਕਿਹਾ, ਫਰੀਦ ਸਾਈਂ ਮੇਰੀ ਮੁਰਾਦ ਪੂਰੀ ਕਰ, ਮੈਂ ਤੇਰੀ ਕਰਾਂਗੀ। ਫਰੀਦ ਨੇ ਜਵਾਬ ਦਿੱਤਾ ਤੇ ਕਿਹਾ, ਮਾਤਾ, ਸੂਰਜ ਲਹਿੰਦੀ ਤਰਫ ਤੋਂ ਚੜ੍ਹਨ ਲੱਗ ਜਾਏ, ਦਰਿਆ ਪਹਾੜਾਂ ਵੱਲ ਤੁਰਨ ਲੱਗ ਜਾਣ, ਤਦ ਵੀ ਇਹ ਕੰਮ ਨਹੀਂ ਹੋਵੇਗਾ। ਤਾਂ ਵੇਸਵਾ ਨੇ ਕਿਹਾ, ਜੇ ਇਹ ਕੰਮ ਨਹੀਂ ਕਰਨਾ ਨਾ, ਤਾਂ ਆਪਣੀ ਅੱਖ ਕੱਢ ਕੇ ਦੇ, ਜੇ ਤੈਂ ਅੱਗ ਲੈਣੀ ਹੂ। ਤਾਂ ਫਰੀਦ ਨੇ ਕਿਹਾ, ਹਾਂ ਮਾਤਾ, ਇਹ ਕਰ ਸਕਦਾ ਹਾਂ। ਤੇ ਆਖਿਆ, ਲਿਆ ਚਾਕੂ। ਤਾਂ ਵੇਸਵਾ ਨੇ ਚਾਕੂ ਦਿੱਤਾ। ਫਰੀਦ ਨੇ ਆਪਣੀ ਅੱਖ ਵਿੱਚ ਚਾਕੂ ਮਾਰ ਕੇ ਅੱਖ ਕੱਢ ਲਈ ਤੇ ਵੇਸਵਾ ਦੇ ਹੱਥ ਤੇ ਰੱਖ ਦਿੱਤੀ। ਤਾਂ ਵੇਸਵਾ ਨੇ ਇੱਕ ਟਿੰਡ ਵਿੱਚ ਅੱਗ ਪਾ ਕੇ ਦੇ ਦਿੱਤੀ। ਫਰੀਦ ਲੈ ਕੇ ਆਇਆ ਤੇ ਪਾਣੀ ਗਰਮ ਕੀਤਾ, ਆਵਾਜ਼ ਦਿੱਤੀ, ਉਠੋ ਪੀਰ ਜੀ, ਦਰਗਾਹ ਦੇ ਦਰਵਾਜ਼ੇ ਖੁੱਲੇ ਹਨ, ਦਾਤਾਂ ਲੁੱਟਣ ਦਾ ਵੇਲਾ ਈ। ਪੀਰ ਜੀ ਉੱਠੇ, ਦਾਤਣ ਕੁਰਲਾ ਕੀਤਾ, ਇਸ਼ਨਾਨ ਕੀਤਾ। ਆ ਫਰੀਦ ਨੇ ਕੰਬਲੀ ਅੱਗੇ ਕੀਤੀ ਤਾਂ ਪੀਰ ਨੇ ਤੱਕ ਕੇ ਕਿਹਾ, ਫਰੀਦ, ਅੱਖ ਪਰ ਪੱਟੀ ਕਿਉਂ ਬੱਧੀ ਹੈ, ਕਿਉਂ ਬੱਧੀ ਹੈ ਪੱਟੀ ਅੱਖ ਤੇ? ਤਾਂ ਅੱਗੋਂ ਫਰੀਦ ਨੇ ਆਖਿਆ, ਜੀ ਅੱਖ ਆਈ ਹੋਈ ਹੈ, ਭਾਵ ਦੁਖਦੀ ਹੈ। ਅੱਗੋਂ ਪੀਰ ਨੇ ਕਿਹਾ, ਹਾਂ ਫਰੀਦ, ਜਿਹੜੀ ਗਈ ਉਹ ਆਈ ਪਰ ਸਵਾਈ। ਪੀਰ ਨੇ ਕਿਹਾ, ਫਰੀਦ ਪੱਟੀ ਖੋਲ ਦੇ। ਫਰੀਦ ਨੇ ਪੱਟੀ ਖੋਲ ਦਿੱਤੀ, ਅੱਖ ਨੌ ਵਰ ਨੌ, ਪਰ ਦੂਜੀ ਅੱਖ ਨਾਲੋਂ ਹਵਾ ਮਾਤਰ ਘੱਟ ਹੈ। ਤਾਂ ਪੀਰ ਨੇ ਕਿਹਾ, ਅਸੀਂ ਰੱਬ ਦੀ ਬਈ ਬਰਾਬਰੀ ਨਹੀਂ ਕਰਦੇ, ਇਸ ਵਾਸਤੇ ਪਹਿਲੇ ਨਾਲੋਂ ਛੋਟੀ ਹੈ। ਉਸ ਤੋਂ ਬਾਅਦ ਗੁਰੂ ਕੀ ਸਾਧ ਸੰਗਤ ਜਿਹੜਾ ਵੀ ਫਰੀਦ ਜੀ ਦੀ ਗੱਦੀ ਤੇ ਬੈਠਾ ਹੈ, ਉਸ ਦੀ ਅੱਖ ਇੱਕ ਛੋਟੀ ਹੀ ਚਲੀ ਆ ਰਹੀ ਹੈ। ਇਹ ਨਿਸ਼ਾਨੀ ਹੈ ਫਰੀਦ ਪੰਥੀਆਂ ਦੀ। ਸੋ ਪੀਰ ਨੇ ਕਿਹਾ, ਫਰੀਦ ਮੰਗ ਕੀ ਮੰਗਦਾ ਹੈ? ਇਸ ਹੁਕਮ ਨੂੰ ਸੁਣ ਕੇ ਫਰੀਦ ਜੀ ਨੇ ਝੋਲੀ ਅੱਡੀ ਤੇ ਆਖਿਆ, ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਤਾਂ ਪੀਰ ਨੇ ਨਾਮ ਦੀ ਦਾਤ ਦਿੱਤੀ ਤੇ ਕਿਹਾ, ਫਰੀਦ ਤੇਰੀ ਤਪੱਸਿਆ ਥਾਂ ਪਈ ਹੈ, ਹੁਣ ਜਾ ਕੇ ਦੁਨੀਆ ਨੂੰ ਉਪਦੇਸ਼ ਦੇ ਤੇ ਸਿੱਧੇ ਰਸਤੇ ਪਾ। ਸੋ ਸਾਧ ਸੰਗਤ ਇਹ ਸਾਖੀ ਬਾਬਾ ਜੀ ਨੇ ਸੁਣਾਈ ਤੇ ਸਵਾ ਬਾਰਾਂ ਵਜੇ ਸਮਾਪਤੀ ਕੀਤੀ ਤੇ ਬਾਰਿਸ਼ ਸ਼ੁਰੂ ਹੋ ਗਈ। ਬਾਬਾ ਜੀ ਨੇ ਸਰੋਵਰ ਵਿੱਚ ਸਾਢੇ ਬਾਰਾਂ ਵਜੇ ਇਸ਼ਨਾਨ ਕੀਤਾ ਤੇ ਨਿਤਨੇਮ ਵਿੱਚ ਜੁੜ ਗਏ। ਜੋ ਕੁਝ ਸ਼ਹਿਰ ਦੇ ਮੁਖੀ ਸਤਸੰਗੀ ਸਨ ਉਹ ਬਾਬਾ ਜੀ ਦੇ ਨਜ਼ਦੀਕ ਰਹੇ ਤੇ ਬਾਕੀ ਦੀ ਸੰਗਤ ਘਰਾਂ ਨੂੰ ਚਲੀ ਗਈ। ਆ ਦੋ ਘੰਟੇ ਬਾਰਿਸ਼ ਹੁੰਦੀ ਰਹੀ।
ਜੋ ਗਿਆਨੀ ਜੀ ਨੇ ਪਹਿਲੇ ਬੇਨਤੀ ਕੀਤੀ ਸੀ, ਪਾਤਸ਼ਾਹ ਦੋਨੋਂ ਔੜਾਂ ਦੂਰ ਕਰੋ, ਸੋ ਹਜੂਰ ਨੇ ਪਹਿਲਾਂ ਬਚਨਾਂ ਦੁਆਰਾ ਸੰਗਤ ਦੀ ਤ੍ਰਿਪਤੀ ਕੀਤੀ, ਫਿਰ ਬਾਰਿਸ਼ ਹੋਈ ਤੇ ਧਰਤੀ ਦੀ ਔੜ ਵੀ ਦੂਰ ਕੀਤੀ। ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਝਿਮ ਝਿਮ ਵਰਸੈ ਅੰਮ੍ਰਿਤ ਧਾਰਾ। ਜਿਸ ਤਰ੍ਹਾਂ ਸਤਿਗੁਰਾਂ ਦੇ ਵਚਨ ਹਨ, ਬਾਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਮੇਘੈ ਨੂੰ ਫਰਮਾਨ ਹੁਆ ਵਰਸੋ ਕਿਰਪਾ ਧਾਰ। ਤੇ ਜਿਸ ਵੇਲੇ ਬਾਰਸ ਹਟੀ, ਉਸ ਤੋਂ ਬਾਅਦ ਚਾਰ ਵਜੇ ਬਾਬਾ ਜੀ ਨਿਤਨੇਮ ਤੋਂ ਉਥਾਨ ਹੋਏ ਤੇ ਉਸ ਵੇਲੇ ਹੀ ਹੁਕਮ ਦਿੱਤਾ, ਚਲੋ ਬਈ ਚੱਲੀਏ। ਇਹ ਕਹਿ ਕੇ ਆਪ ਤੁਰ ਪਏ। ਅੱਗੋਂ ਗਿਆਨੀ ਜੀ ਨੇ ਬੇਨਤੀ ਕੀਤੀ, ਪਾਤਸ਼ਾਹ ਕਿੱਧਰ ਜਾਣ ਦਾ ਵਿਚਾਰ ਹੈ? ਤਾਂ ਬਾਬਾ ਜੀ ਨੇ ਇਸ ਦੀ ਬਾਂਹ ਫੜ ਕੇ ਹੌਲੀ ਜਿਹੀ ਕਿਹਾ ਵੀ ਛੇਤੀ ਜਾ, ਭਾਈ ਸੁੰਦਰ ਸਿੰਘ ਨੂੰ ਬੁਲਾ ਕੇ ਲੈ ਕੇ ਆ। ਜਾ ਭਾਈ ਸੁੰਦਰ ਸਿੰਘ ਨੂੰ ਬੁਲਾ ਕੇ ਲਿਆ। ਅੱਗੋਂ ਬੇਨ ਗਿਆਨੀ ਜੀ ਨੇ ਕਿਹਾ, ਜੀ ਉਹ ਤਾਂ ਕਿਤੇ ਬਾਹਰ ਕੀਰਤਨ ਕਰਨ ਵਾਸਤੇ ਗਏ ਹੋਏ ਹਨ। ਤਾਂ ਬਾਬਾ ਜੀ ਨੇ ਫਿਰ ਦੁਬਾਰਾ ਕਿਹਾ ਵੀ ਸੁੰਦਰ ਸਿੰਘ ਨੂੰ ਬੁਲਾ ਕੇ ਲੈ ਕੇ ਆ। ਫਿਰ ਬੇਨਤੀ ਕੀਤੀ, ਜੀ ਉਹ ਤਾਂ ਬਾਹਰ ਗਏ ਹਨ। ਹਜੂਰ ਨੇ ਆਖਿਆ, ਗਿਆਨੀ ਜੀ ਬਚਨ ਮੰਨੀਦਾ, ਛੇਤੀ ਜਾ ਸੁੰਦਰ ਸਿੰਘ ਨੂੰ ਲੈ ਕੇ ਆ। ਤਾਂ ਗਿਆਨੀ ਜੀ ਸਤ ਵਚਨ ਕਹਿੰਦਿਆਂ ਹੀ ਦੌੜ ਪਏ। ਆ ਜਿਸ ਵੇਲੇ ਚੌੜੀਆਂ ਪੌੜੀਆਂ ਤੇ ਚੜ੍ਹਨ ਲੱਗੇ ਨਾ, ਤਾਂ ਅੱਗੋਂ ਭਾਈ ਸੁੰਦਰ ਸਿੰਘ ਜੀ ਮਿਲ ਪਏ ਤੇ ਕਹਿਣ ਲੱਗੇ ਕਿ ਅਸੀਂ ਹੁਣੇ ਹੀ ਆਏ ਹਾਂ, ਆ ਘਰ ਆਉਂਦਿਆਂ ਪਤਾ ਲੱਗਾ ਹੈ ਕਿ ਬਾਬਾ ਜੀ ਆਏ ਹਨ ਤੇ ਇੱਧਰ ਨੂੰ ਹੀ ਦੌੜ ਪਿਆ ਹਾਂ। ਗਿਆਨੀ ਜੀ ਤੇ ਭਾਈ ਸੁੰਦਰ ਸਿੰਘ ਜੀ ਨੇ ਬਾਬਾ ਜੀ ਨੂੰ ਆ ਕੇ ਨਮਸਕਾਰ ਕੀਤੀ, ਮੱਥਾ ਟੇਕਿਆ। ਤਾਂ ਬਾਬਾ ਜੀ ਨੇ ਸੁੰਦਰ ਸਿੰਘ ਨੂੰ ਮੁਖਾਤਬ ਕਰਕੇ ਆਖਿਆ ਬਈ ਚੱਲ ਘਰ ਚੱਲੀਏ। ਭਾਈ ਸੁੰਦਰ ਸਿੰਘ ਜੀ ਹੈਰਾਨ ਹੋਏ ਤੇ ਬਾਬਾ ਜੀ ਦੇ ਨਾਲ ਤੁਰ ਪਏ। ਅੱਗੇ ਅੱਗੇ ਬਾਬਾ ਜੀ ਔਰ ਆਪੇ ਹੀ ਭਾਈ ਸੁੰਦਰ ਸਿੰਘ ਦੇ ਘਰ ਪਹੁੰਚ ਗਏ। ਭਾਈ ਸਾਹਿਬ ਖੁਸ਼ੀ ਵਿੱਚ ਫੁੱਲੇ ਨਹੀਂ ਸਮਾਉਂਦੇ। ਬਾਬਾ ਜੀ ਨੇ ਆਪਣੀ ਕਿਰਿਆ ਨੂੰ ਸੋਧ ਕੇ ਇਸ਼ਨਾਨ ਕੀਤਾ, ਬਸਤਰ ਬਦਲੇ। ਇਤਨੇ ਚਿਰ ਵਿੱਚ ਭਾਈ ਸੁੰਦਰ ਸਿੰਘ ਜੀ ਨੇ ਜਲ ਪਾਣੀ ਅੱਗੇ ਰੱਖ ਬੇਨਤੀ ਕੀਤੀ, ਪਾਤਸ਼ਾਹ ਆਪ ਰਸਨਾ ਲਾਓ। ਤਾਂ ਹਜੂਰ ਨੇ ਬੜੇ ਪ੍ਰੇਮ ਨਾਲ ਜਲ ਪਾਣੀ ਛਕਿਆ। ਭਾਈ ਸੁੰਦਰ ਸਿੰਘ ਜੀ ਨੂੰ ਅੱਜ ਉਹ ਨਜ਼ਾਰਾ ਸਾਹਮਣੇ ਆ ਗਿਆ ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਲਾਲੋ ਜੀ ਦੇ ਘਰ ਜਾ ਕੇ ਪ੍ਰਸ਼ਾਦਾ ਮੰਗ ਕੇ ਛਕਿਆ ਸੀ। ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ ਹੈ। ਇਹ ਅਵਸਥਾ ਹੋ ਗਈ ਭਾਈ ਸਾਹਿਬ ਜੀ ਦੀ। ਔਰ ਬਾਬਾ ਜੀ ਨੇ ਹਾਜ਼ਰੀ ਕਰਕੇ ਹੁਕਮ ਦਿੱਤਾ ਵੀ ਮੋਟਰ ਲਿਆਓ। ਅੱਗੋਂ ਭਾਈ ਉੱਤਮ ਸਿੰਘ ਜੀ ਨੇ ਬੇਨਤੀ ਕੀਤੀ, ਪਾਤਸ਼ਾਹ ਮੋਟਰ ਤਿਆਰ ਹੈ। ਤਾਂ ਬਾਬਾ ਜੀ ਵਿੱਚ ਬੈਠ ਗਏ ਤੇ ਵਾਪਸ ਆਪਣੇ ਸਥਾਨ ਚੂਨੀਏ ਪਹੁੰਚ ਗਏ।
ਔਰ ਬਾਅਦ ਵਿੱਚ ਭਾਈ ਸਾਹਿਬ ਜੀ ਨੂੰ ਖਿਆਲ ਆਇਆ ਵੀ ਬਾਬਾ ਜੀ ਨੂੰ ਬੇਨਤੀ ਕਰਕੇ ਕੁਝ ਸਮਾਂ ਹੋਰ ਲੈਂਦੇ, ਸੰਗਤ ਨੂੰ ਲਾਭ ਹੁੰਦਾ, ਅਜੇ ਤਾਂ ਕਿਸੇ ਨੂੰ ਪਤਾ ਵੀ ਨਹੀਂ ਲੱਗਿਆ। ਬਾਬਾ ਜੀ ਤਾਂ ਇਉਂ ਚਮਤਕਾਰਾ ਦੇ ਗਏ ਹਨ ਜਿਵੇਂ ਸੁਪਨਾ ਆਉਂਦਾ ਹੋਵੇ ਤੇ ਅੱਖ ਖੁੱਲ੍ਹ ਜਾਂਦੀ ਹੈ, ਪਰ ਹੁਣ ਕੀ ਹੋ ਸਕਦਾ ਹੈ। ਸੋ ਸਾਧ ਸੰਗਤ, ਇਹ ਹੈ ਬਾਬਾ ਜੀ ਦੀ ਵਡਿਆਈ ਔਰ ਮਹਿਮਾ ਜੋ ਆਪ ਜੀ ਨੇ ਸਰਵਣ ਕੀਤੀ ਹੈ। ਅੱਜ ਦੀ ਸਾਖੀ ਇੱਥੇ ਹੀ ਸੰਪੂਰਨ ਹੁੰਦੀ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।